ਸਿੱਖ ਦੀ ਜਿਹੜਾ ਸਿਰ ਦਾ ਤਾਜ ਹੈ ਪੱਗ। ਜਿਹੜੇ MLA Gurpreet Gogi ਜੀ ਨੇ, ਉਹਨਾਂ ਨੇ ਬਿਆਨ ਦਿੱਤਾ ਵੀ ਰਵਨੀਤ ਸਿੰਘ ਬਿੱਟੂ ਜਿਹੜੇ ਮੈਂਬਰ ਪਾਰਲੀਮੈਂਟ ਨੇ ਲੁਧਿਆਣੇ ਤੋਂ, ਉਹ ਜਿੱਥੇ ਵੀ ਕਿਤੇ ਜਾਂਦੇ ਨੇ ਉਹਨਾਂ ਦਾ ਉਦਘਾਟਨ ਕਰਨਾ, ਪੱਗ ਥੱਲੋਂ ਫਿਫਟੀ ਕੱਢਦੇ ਨੇ ਤੇ ਉਹ ਮੂਹਰੇ ਕਰਕੇ ਤੇ ਉਹਨੂੰ ਰੀਬਨ ਦੀ ਥਾਂ ਕੱਟ ਕੇ ਤੇ ਉਦਘਾਟਨ ਕਰਦੇ ਨੇ, ਤੇ ਬਹੁਤ ਬੜੀ ਮਾੜੀ ਗੱਲ ਆ। ਕਿਸੇ ਦੀਆਂ ਧਾਰਮਿਕ ਭਾਵਨਾ ਭੜਕਾਣੀਆਂ, ਆਪਾਂ ਕਿਸੇ ਦੀ ਪੱਗ ਤੇ ਕਮੈਂਟ ਕਰਨਾ ਤੇ ਬੜਾ ਮਾੜਾ। ਪਿੱਛੇ ਦਿਨੀ ਸਾਡੇ Ludhiana ਵੈਸਟ ਤੋਂ ਜਿਹੜੇ MLA Gurpreet Gogi ਜੀ ਨੇ, ਉਹਨਾਂ ਨੇ ਬਿਆਨ ਦਿੱਤਾ ਵੀ ਰਵਨੀਤ ਸਿੰਘ ਬਿੱਟੂ ਜਿਹੜੇ ਮੈਂਬਰ ਪਾਰਲੀਮੈਂਟ ਨੇ ਲੁਧਿਆਣੇ ਤੋਂ, ਉਹ ਜਿੱਥੇ ਵੀ ਕਿਤੇ ਜਾਂਦੇ ਨੇ ਉਹਨਾਂ ਦਾ ਉਦਘਾਟਨ ਕਰਨਾ, ਪੱਗ ਥੱਲੋਂ ਫਿਫਟੀ ਕੱਢਦੇ ਨੇ ਤੇ ਉਹ ਮੂਹਰੇ ਕਰਕੇ ਤੇ ਉਹਨੂੰ ਰੀਬਨ ਦੀ ਥਾਂ ਕੱਟ ਕੇ ਤੇ ਉਦਘਾਟਨ ਕਰਦੇ ਨੇ, ਤੇ ਬਹੁਤ ਬੜੀ ਮਾੜੀ ਗੱਲ ਆ।
ਗੱਲਬਾਤ ਕਰ ਰਹੇ ਹੋ, ਕੀ ਮੁੱਦਾ ਵਾ?
ਕਿਸੇ ਦੀਆਂ ਧਾਰਮਿਕ ਭਾਵਨਾ ਭੜਕਾਣੀਆਂ, ਸਿੱਖ ਦੀ ਜਿਹੜਾ ਸਿਰ ਦਾ ਤਾਜ ਹੈ ਪੱਗ, ਆਪਾਂ ਕਿਸੇ ਦੀ ਪੱਗ ਤੇ ਕਮੈਂਟ ਕਰਨਾ ਤੇ ਬੜਾ ਮਾੜਾ। ਤੇ Police Commissioner ਸਾਹਿਬ ਨੂੰ ਅਸੀਂ ਦਰਖਾਸਤ ਦੇਣ ਆਏ ਹਾਂ ਸਾਰੇ ਅਸੀਂ ਕੌਂਸਲਰ ਇਕੱਠੇ ਹੋ ਕੇ ਵੀ ਇਹਦੇ ਦੇ ਖਿਲਾਫ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਗੋਗੀ ਜੀ ਨੇ ਉਹ ਜਨਤਕ ਤੌਰ ਤੇ ਮਾਫੀ ਮੰਗਣ ਇਸ ਗੱਲ ਦੀ। ਆਪਾਂ ਸਮਾਜ ਦੇ ਵਿੱਚ ਰਹਿੰਦੇ ਆ ਤੇ ਪੋਲੀਟੀਕਲ ਬੰਦਾ ਤੇ ਤਜਰਬਾ ਹੋ ਗਿਆ, ਦੋ ਚਾਰ ਵਾਰ ਜਿਹੜਾ ਕੌਂਸਲਰ ਰਹਿ ਲਿਆ, ਚਲੋ ਹੁਣ ਐਮਐਲਏ ਬਣ ਗਏ, ਉਹਨਾਂ ਦਾ ਇੱਕ ਰਾਜਨੀਤਿਕ ਜੀਵਨ ਦਾ ਤਜਰਬਾ ਹੋ ਗਿਆ ਤੇ ਤਜਰਬੇ ਵਾਲਾ ਬੰਦਾ ਇਹੋ ਜਿਹੀ ਮਾੜੀ ਗੱਲ ਕਵੇ, ਮੈਂ ਤਾਂ ਇਹਨੂੰ ਬਹੁਤ ਮਾੜਾ ਸਮਝਦਾ। ਆਪਾਂ ਕਿਸੇ ਤੇ ਇਲੈਕਸ਼ਨ ਲੜਨੇ ਆ, ਆਪਾਂ ਪੋਲਿਟਿਕਸ ਹੈ, ਜਨਤਕ ਮੁੱਦਿਆਂ ਦੀ ਗੱਲ ਕਰੀਏ, ਜਨਤਕ ਮੁੱਦਿਆਂ ਨੇ ਪਰਸਨਲ ਕਿਸੇ ਦੇ ਧਰਮ ਧਰਮ ਤੇ ਕਮੈਂਟ ਕਰਨਾ ਬੜਾ ਮੰਦਭਾਗਾ ਹੈ। ਔਰ ਬਿੱਟੂ ਜੀ ਦੀ ਆਪਾਂ ਗੱਲ ਕਰ ਲਈਏ, ਲੰਮਾ ਸਮਾਂ ਯੂਥ ਕਾਂਗਰਸ ਉਹਨਾਂ ਦੇ ਨਾਲ ਕੰਮ ਵੀ ਕੀਤਾ, ਚਾਹੇ ਦੋ ਹਜ਼ਾਰ ਪੰਜ ਤੋਂ ਅਸੀਂ ਦੇਖ ਲਈਏ ਜਿੰਨੇ ਵੀ ਐਜੀਟੇਸ਼ਨ ਹੋਏ ਨੇ, ਬਠਿੰਡੇ ਲਾਠੀ ਚਾਰਜ ਹੋਇਆ, ਇਸ ਬੰਦੇ ਨੇ ਆਪਣੇ ਸਿਰ ਤੋਂ ਪੱਗ ਲਹਿਣ ਨਹੀਂ ਦਿੱਤੀ, ਭੂੰਜੇ ਬਹਿ ਕੇ ਡਾਂਗਾਂ ਖਾਧੀਆਂ, ਕੁੱਟ ਖਾਧੀ, ਸਿਰ ਤੋਂ ਪੱਗ ਲਹਿਣ ਨਹੀਂ ਦਿੱਤੀ। ਪੱਗ ਦਾ ਸਤਿਕਾਰ ਕਰਨੇ ਆ। ਜੇ ਸਿੱਖ ਪਰਿਵਾਰ ਦਾ ਬੰਦਾ ਗੋਗੀ ਜੀ ਇਹ ਗੱਲ ਕਹਿਣ ਤਾਂ ਉਹਨਾਂ ਵਾਸਤੇ ਬੜਾ ਮਾੜਾ। ਔਰ ਇਸ ਇਹ ਅਸੀਂ ਜਿਹੜੇ ਐਮਸੀ ਹੈ ਬਿੱਟੂ ਜੀ ਦੇ ਨਾਲ ਹਸਤਾਖਰ ਨੇ, ਅਸੀਂ ਇਹ ਕੰਪਲੇਂਟ ਉਹਨਾਂ ਦੇ ਖਿਲਾਫ ਸੀਪੀ ਸਾਹਿਬ ਨੂੰ ਇਹ ਦੇਣ ਜਾ ਰਹੇ ਹਾਂ ਕਿ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਇਹ ਤੁਹਾਡੇ ਵੱਲੋਂ ਕੰਪਲੇਂਟ ਹੈ ਜੀ?
ਕਿੰਨੇ ਐਮਸੀ ਵੱਲੋਂ ਸ਼ਿਕਾਇਤ ਬਿੱਟੂ ਜੀ?
ਅਸੀਂ ਅਸੀਂ ਤਿੰਨ ਚਾਰ ਜਿਹੜੇ ਐਮਸੀ ਹੈ ਅਸੀਂ ਆਏ ਹਾਂ, ਉਹ ਕੰਪਲੇਂਟ ਦੇਣੀ ਹੈ। ਇਹ ਤਾਂ ਗੋਗੀ ਜੀ ਇਸ ਗੱਲ ਤੇ ਜਨਤਕ ਮਾਫੀ ਮੰਗਣ, ਕਹਿਣਗੇ ਮੇਰੇ ਵਾਸਤੇ ਖੜੀ ਮੰਗ ਤਾਂ ਇਹੀ ਹੈ ਸੀਪੀ ਸਾਹਿਬ ਨੂੰ ਕਾਰਵਾਈ ਕਰਨਗੇ
ਕੀ ਮੰਗ ਕੀ ਕਰਦੇ ਹੋ ਤੁਸੀਂ, ਕੀ ਕਹਿੰਦੇ?
ਠੀਕ।
ਤੇ ਜਿਹੜੇ ਰਾਜਨੀਤਿਕ ਬੰਦਾ ਉਹ ਬਲਾਈਜ਼ ਕਰੇ ਪਬਲਿਕਲੀ ਲੋਕਾਂ ਦੇ ਸਾਹਮਣੇ ਵੀ ਮੈਂ ਇਹੋ ਜਿਹੀ ਬਿਆਨਬਾਜ਼ੀ ਨਹੀਂ ਕਰੂੰਗਾ। ਬੰਦੇ ਨੂੰ ਸੋਚਣਾ ਚਾਹੀਦਾ।
ਕੀ ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਜਿਹੜਾ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਬੰਦਾ ਉਹਨਾਂ ਦੇ ਖਿਲਾਫ ਧਾਰਮਿਕ ਭਾਵਨਾ ਭੜਕਾਉਣ ਦਾ, ਉਹ ਮੁਕੱਦਮਾ ਦਰਜ ਕਰੇ ਪੁਲਿਸ ਪ੍ਰਸ਼ਾਸਨ।
ਕੋਈ ਕੋਈ ਕਲਿੱਪਿੰਗ ਵਗੈਰਾ ਵੀ ਨਾਲ ਦੇ ਦਿਓ।
ਉਹ ਕਲਿੱਪਿੰਗ ਹੈ ਹੀ ਹੈ ਸਰ, ਕਲਿੱਪਿੰਗ ਹੈਗੀ ਹੈ, ਫੇਸਬੁੱਕ ਤੇ ਚੜੀ ਹੋਈ ਹੈ, ਜਨਤਕ ਹੈ, ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੇ ਹਾਂ
ਜੀ।
ਕਲਿੱਪ।
ਸਰ, ਤੁਹਾਡਾ ਨਾਮ ਕੀ ਹੈ ਜੀ?
ਮੈਂ ਇਕਬਾਲ ਸਿੰਘ ਡੀਕੋ, ਆਪਣੇ ਵਾਰਡ ਨੰਬਰ ਇਕਵੰਜਾ ਤੋਂ, ਮੇਰੀ ਵਾਈਫ ਐਮਸੀ ਸੀ।
ਨਹੀਂ, ਇਹਦੇ ਲਈ ਮਤਲਬ ਕਾਂਗਰਸ ਪਾਰਟੀ ਜਿਹੜੇ ਉੱਪਰ ਲੀਡਰ ਬੈਠੇ ਆ, ਉਹ ਵੀ ਮ- ਮਤਲਬ ਕਾਰਵਾਈ ਆ
ਅਸੀਂ ਕੰਪਲੇਂਟ ਦੇ ਕੇ ਜਿਹੜੀ ਸਾਡੀ ਜ਼ਿਲ੍ਹਾ ਹੈਗੀ ਹੈ ਡਿਸਟ੍ਰਿਕਟ ਕਾਂਗਰਸ, ਉਹਦੇ ਸੰਗਿਆਨ 'ਚ ਹੈ ਗੱਲ, ਤੇ ਉਸ ਤੋਂ ਬਾਅਦ ਉਹਨੂੰ ਪ੍ਰਦੇਸ਼ ਕਾਂਗਰਸ ਤੱਕ ਲੈ ਕੇ ਜਾਵਾਂਗੇ ਇਸ ਮੁੱਦੇ ਨੂੰ।
ਤੁਸੀਂ ਐਜ਼ ਏ ਕਾਂਗਰਸਮੈਨ ਕੰਪਲੇਂਟ ਦੇਣ ਆਏ ਹੋ, ਐਜ਼ ਏ ਸਿੱਖ ਪਰਸਨ ਦੇਣ ਆਏ ਹੋ?
ਐਸ ਕਾਂਗਰਸਮੈਨ, ਐਜ਼ ਦੇਖੋ ਕਾਂਗਰਸਮੈਨ ਵੀ ਆ ਪਰ ਐਜ਼ ਸਿੱਖ ਵੀ ਆ, ਸਰਦਾਰ ਆ, ਦਾੜੀ ਕੇਸ ਰੱਖੇ ਆ।
ਕੈਮਰਾ ਫੇਸ। ਹੂੰ।
ਜੀ?
ਹੁਣ ਕਾਰਵਾਈ
ਕਾਂਗਰਸਮੈਨ ਤਾਂ ਹੈ ਹੀ ਹੈ ਪਰ ਪਹਿਲਾਂ ਸਿੱਖ ਹੈ, ਪਹਿਲਾਂ ਆਪਣਾ ਧਰਮ, ਬਾਅਦ 'ਚ ਪਾਰਟੀ ਹੈ।
ਕਾਰਵਾਈ ਦੀ ਮੰਗ।
ਕਾਰਵਾਈ ਲਈ ਸੀਪੀ ਸਾਹਿਬ ਨੂੰ ਇਸ ਕਰਕੇ ਲਿਖ ਕੇ ਦੇਣੇ ਵੀ ਇਹਨਾਂ ਦੇ ਖਿਲਾਫ ਕਾਰਵਾਈ ਕਰਨ।
ਆ ਦਿਖਾ ਦਿਓ ਕੰਪਲੇਂਟ ਯਾਰ।
ਆਹ ਕੰਪਲੇਂਟ ਹੈ ਜੀ।
ਉੱਪਰ ਕਰ ਦਿਓ।
ਠੀਕ, thank you.